Hello friends, welcome to my YouTube channel. ਅੱਜ ਮੈਂ ਜਾ ਰਿਹਾ ਪਿੰਡ ਮੋਨਾ ਕਲਾਂ, ਜਿਲ੍ਹਾ ਹੁਸ਼ਿਆਰਪੁਰ ਦੀ ਗਰਾਊਂਡ ਤੇ ਗੁਰੂਆਂ ਪੀਰਾਂ ਦੀ ਧਰਤੀ ਤੇ। ਅੱਜ ਇੱਥੇ ਪਿੰਡ ਮੋਨਾ ਕਲਾਂ ਵਿਖੇ ਕ੍ਰਿਕਟ ਟੂਰਨਾਮੈਂਟ ਸ਼ੁਰੂ ਕੀਤੇ ਜਾ ਰਹੇ ਆ ਇੱਕੀ ਅਪ੍ਰੈਲ ਤੋਂ ਲੈ ਕੇ ਅਠਾਈ ਅਪ੍ਰੈਲ ਤੱਕ। ਤੇ ਇਹ ਹੈ ਪਿੰਡ ਮੋਨਾ ਕਲਾਂ ਤੇ ਇਹ ਹੈ ਦਰਬਾਰ ਸਾਈਂ ਅਨਵਰ ਸ਼ਾਹ ਬਿਲਕੁਲ ਗਰਾਊਂਡ ਦੇ ਸਾਹਮਣੇ। ਤੇ ਹੁਣ ਮੈਂ ਜਾ ਰਿਹਾ ਪਿੰਡ ਮੋਨਾ ਕਲਾਂ ਦੀ ਗਰਾਊਂਡ ਦੇ ਵਿੱਚ, ਦੇਖਦੇ ਹਾਂ ਕੀ ਕੀ ਤਿਆਰੀਆਂ ਹੋ ਚੁੱਕੀਆਂ ਹਨ ਹੁਣ ਤੱਕ। ਤੁਹਾਨੂੰ ਦਿਖਾਲਦੇ ਹਾਂ ਪਿੰਡ ਦੀ ਗਰਾਊਂਡ। ਤੇ ਹੁਣ ਮੈਂ ਗਰਾਊਂਡ ਕੋਲ ਪਹੁੰਚ ਚੁੱਕਾ ਵਾਂ। ਤੁਸੀਂ ਦੇਖ ਸਕਦੇ ਆ ਗਰਾਊਂਡ ਦੀ ਤਿਆਰੀ ਹੋ ਚੁੱਕੀ ਆ ਤੇ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ ਹੈਗਾ ਪਿੰਡ ਮੋਨਾ ਕਲਾਂ ਦਾ ਜਲ ਘਰ ਤੇ ਆ ਪਾਣੀ ਵਾਲੀ ਟੈਂਕੀ ਹੈ ਜਿੱਥੋਂ ਪਿੰਡ ਨੂੰ ਸਪਲਾਈ ਜਾਂਦੀ ਪਾਣੀ ਦੀ ਘਰਾਂ ਨੂੰ। ਤੇ ਆ ਗਰਾਊਂਡ ਜੋ ਉਹਦੀ ਬਾਉਂਡਰੀ ਆ ਤਿਆਰ ਹੋ ਚੁੱਕੀ ਹੈ ਚੂਨਾ ਪਾ ਕੇ, ਤੇ ਮੀਂਹ ਕਰਕੇ ਥੋੜ੍ਹੀ ਜਿਹੀ ਗਰਾਊਂਡ ਗਿੱਲੀ ਹੈ। ਤੇ ਆਓ ਚੱਲਦੇ ਹਾਂ ਵੀਡੀਓ ਵੱਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ, ਮੈਂ Harman Sangha, ਉਮੀਦ ਕਰਦਾ ਸਾਰਿਆਂ ਨੂੰ ਚੈਨਲ ਵਧੀਆ ਲੱਗਦਾ ਹੋਊਗਾ। ਤੇ ਅੱਜ ਆਪਣੇ ਪਿੰਡ ਮੋਨਾ ਕਲਾਂ ਜਿਲ੍ਹਾ ਹੁਸ਼ਿਆਰਪੁਰ ਵਿਖੇ ਕ੍ਰਿਕਟ ਦੇ ਮੈਚ ਕਰਵਾਏ ਜਾ ਰਹੇ ਆ ਤੇ ਜਿਨ੍ਹਾਂ ਦਾ ਅੱਜ ਉਦਘਾਟਨ ਹੋਵੇਗਾ ਹੁਣ। ਤੇ ਮੈਂ ਗਰਾਊਂਡ ਵਿੱਚ ਪਹੁੰਚ ਚੁੱਕਾ ਵਾਂ ਤੇ ਮਗਰ ਤੁਸੀਂ ਦੇਖ ਸਕਦੇ ਆ ਬਾਉਂਡਰੀ ਤਿਆਰ ਹੋ ਚੁੱਕੀ ਆ ਤਕਰੀਬਨ। ਤੇ ਇੱਧਰ ਮੇਰੀ ਬੈਕ ਸਾਈਡ ਹੈਗੀ ਪੀਰਾਂ ਦੀ ਜਗ੍ਹਾ ਬਾਬਾ ਹੀਰ ਰਾਂਝਾ ਜੀ, ਤੇ ਉੱਧਰਲੀ ਸਾਹਮਣੇ ਹੈਗੀ ਗਰਾਊਂਡ ਦੇ ਇੱਕਦਮ ਦਰਬਾਰ ਸਾਈਂ ਅਨਵਰ ਸ਼ਾਹ ਜੀ। ਤੇ ਮਿਲਦੇ ਆ ਤੁਹਾਨੂੰ ਵੀਡੀਓ ਦੇ ਵਿੱਚ, ਧੰਨਵਾਦ ਜੀ। ਆਹ ਤੁਸੀਂ ਦੇਖ ਸਕਦੇ ਆ ਬ੍ਰੈਕਟਾਂ ਤੇ ਆ ਜੋ ਕਰੀਜ ਲੈਣ ਵਾ ਬਾਉਂਡਰੀ, ਪਿੰਡ ਦੇ ਨੌਜਵਾਨਾਂ ਨੇ ਬਹੁਤ ਮਿਹਨਤ ਲਾ ਕੇ ਤਿਆਰ ਕੀਤੀ ਆ। ਤੇ ਮੈਂ ਕਿਹਾ ਚਲੋ ਇੱਕ ਨਜ਼ਰ ਮਾਰ ਲੈਂਦੇ ਇਹਦੇ ਉੱਤੇ ਵੀ। ਦੋਸਤੋ, ਹੁਣ ਚੱਲਦੇ ਆ ਮੈਚ ਦੇ ਉਦਘਾਟਨ ਵੱਲ। ਸਭ ਤੋਂ ਪਹਿਲਾਂ ਹੋਵੇਗੀ ਅਰਦਾਸ।
ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਹਾਇ। ਵਾਰ ਸ੍ਰੀ ਭਗਉਤੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਅੰਗਦ ਬਹਾਦਰ ਸਿਮਰਿਏ ਕਰਨ ਨਾਮ ਦੇ ਆਵੇ ਤਾਏ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਦਸਾਂ ਪਾਤਸ਼ਾਹਾਂ ਦੇ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ ਦਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕੇ ਅਣਡਿੱਠ ਕੀਤਾ। ਇਹਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਰਵਾਏ, ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜ੍ਹੇ, ਨਾਰਿਆਂ ਚਲਾਏ, ਗੁਰਦੁਆਰਿਆਂ ਲਈ ਕੁਰਬਾਨੀਆਂ ਕੀਤੀਆਂ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਵਾਹਿਗੁਰੂ। ਪੰਜਾਂ ਤਖਤਾਂ ਸਮੂਹ ਗੁਰਦੁਆਰੇ ਗੁਰਧਾਮਾਂ ਵੱਲ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ। ਪ੍ਰਥਮੈ ਸਮੂਹ ਖਾਲਸਾ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਜੀ ਧਿਆਵੈ ਤੇ ਧਿਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਸਾਹਿਬ ਤਾਂ ਤਰ ਸ਼ਹਿਰ ਦੇਖ ਤੇਖ ਫਤਿਹ। ਬਿਰਦ ਕੀ ਪੈ ਪੰਥ ਕੀ ਜੀ ਸ਼੍ਰੀ ਸਾਹਿਬ ਸਹਾਇ। ਖਾਲਸਾ ਜੀ ਕੀ ਬੋਲ ਬਾਲੇ ਬੋਲਣਾ ਜੀ। ਵਾਹਿਗੁਰੂ ਬਖਸ਼ਿਸ਼ ਕਰੋ ਪਾਤਸ਼ਾਹ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿ ਦਾਨ, ਵਿਵੇਕ ਦਾਨ, ਸਾਉ ਦਾਨ, ਭਰੋਸਾ ਦਾਨ, ਦਾਨ ਅਸਰ ਦਾਨ, ਨਾਮ ਦਾਨ। ਸਾਹਿਬ ਸਿੰਘ ਸੇ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ ਜੁਗੋ ਜੁਗ ਅਟਲ। ਧਰਮ ਕਾ ਜੈ ਜੈਕਾਰ ਬੋਲੋ ਜੀ। ਵਾਹਿਗੁਰੂ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਾਦੇ ਰਾਖਿਆ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਸੱਚੇ ਪਿਤਾ ਅਕਾਲ ਪੁਰਖ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਚਰਨ ਕਮਲਾਂ ਕੀ ਅਰਦਾਸ ਬੇਨਤੀ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਸਪੋਰਟਸ ਕਲੱਬ ਵੱਲੋਂ ਮਹਾਰਾਜ ਜੀਓ ਕ੍ਰਿਕਟ ਦੇ ਮਹਾਰਾਜ ਟੂਰਨਾਮੈਂਟ ਆਰੰਭ ਹੋਣ ਲੱਗੇ ਹਨ ਮਹਾਰਾਜ ਸਾਹਿਬ ਨਗਰ ਵਾਸੀਆਂ ਵੱਲੋਂ। ਸੋ ਮਹਾਰਾਜ ਕਿਰਪਾ ਕਰਨੀ ਆਪ ਜੀ ਪਾਤਸ਼ਾਹ ਜੀ ਔਰ ਅਮਤਾ ਬਖਸ਼ੋ, ਮਿਹਰ ਭਰੇ ਹੱਥ ਰੱਖਣਾ ਖਿਡਾਰੀਆਂ ਦੇ ਸਿਰ ਤੇ ਮਿਹਰ ਰੱਖਣਾ ਮਹਾਰਾਜ ਜੀਓ। ਸਬਬ ਪਾਤਸ਼ਾਹ ਜੀਓ ਸ੍ਰੀ ਗੁਰੂ ਗੋਬਿੰਦ ਸਿੰਘ ਸਪੋਰਟਸ ਕਲੱਬ ਜੋ ਪਾਤਸ਼ਾਹੀ ਕਮੇਟੀ ਸਾਹਿਬ ਦੇ ਸਿਰ ਤੇ ਮੇਰੇ ਪਾਤਸ਼ਾਹ ਸੇਵਾ ਕਰਨ ਦਾ ਉਦਮ ਬਲ ਬਖਸ਼ਿਸ਼ ਕਰਨਾ, ਮਿਹਰ ਭਰੇ ਹੱਥ ਰੱਖਣਾ ਜੀ। ਇਸ ਵੇਲੇ ਅਰਮਤਾ ਦੀਆਂ ਖੁਦ ਦੇਗਾਂ ਸਜਾ ਕੇ ਦਰ ਤੇ ਪ੍ਰਵਾਨ ਕਰਨੀਆਂ, ਸਾਧ ਸੰਗਤ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਉਹਨਾਂ ਮਾਰੋ ਯਾਰ ਮੁੰਡੇ ਨਾਲ ਹਾਕ ਵਿੱਚ ਤਾਂ ਆਓ ਯਾਰ, ਮੈਂ ਮੁੰਡੇ ਦੀ ਮੈਨੂੰ ਸਮਝ ਨਹੀਂ ਆਉਂਦੀ।
ਭਾਜੀ ਆ ਜਾਓ ਜਲਦੀ।
ਅੱਜ ਪਿੰਡ ਮੋਨਾ ਕਲਾਂ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਸਮੂਹ ਐਨ ਆਰ ਆਈ ਵੀਰਾਂ, ਗ੍ਰਾਮ ਪੰਚਾਇਤ ਮੈਂਬਰਾਂ ਦੇ ਸੰਯੋਗ ਦੁਆਰਾ ਤੇ ਪਿੰਡ ਦੇ ਨੌਜਵਾਨਾਂ ਦੁਆਰਾ ਕ੍ਰਿਕਟ ਟੂਰਨਾਮੈਂਟ ਸ਼ੁਰੂ ਕੀਤੇ ਗਏ, ਜਿਸ ਦਾ ਅੱਜ ਉਦਘਾਟਨ ਕੀਤਾ ਗਿਆ। ਉਦਘਾਟਨ ਦੇ ਦੌਰਾਨ ਆਰੰਭਤਾ ਦੀ ਅਰਦਾਸ ਵੀ ਕੀਤੀ ਗਈ। ਸਭ ਤੋਂ ਪਹਿਲਾਂ ਤੇ ਉਸ ਤੋਂ ਬਾਅਦ ਤਾਸ਼ ਪਾ ਕੇ ਮੈਚ ਨੂੰ ਸ਼ੁਰੂ ਕਰਵਾਇਆ ਗਿਆ। ਤੇ ਤੁਹਾਡੇ ਨਾਲ ਇੱਕ ਇੱਕ ਦੋ ਦਿਨਾਂ ਤੱਕ ਮੈਂ ਮੈਚ ਵੀ ਜ਼ਰੂਰ ਸਾਂਝੇ ਕਰੂੰਗਾ ਟਾਈਮ ਕੱਢ ਕੇ। ਤਾਂ ਹੁਣੇ ਹੁਣੇ ਮੈਂ ਕੰਮ ਤੋਂ ਆਇਆ ਵਾਂ ਗੇੜਾ ਲਾ ਕੇ। ਉਮੀਦ ਕਰਦਾ ਮੈਂ ਤੁਹਾਨੂੰ ਵੀਡੀਓ ਪਸੰਦ ਆਉਂਦੀਆਂ ਹੋਣਗੀਆਂ। ਤੇ ਟਾਈਮ ਦੀ ਕਮੀ ਹੋਣ ਕਰਕੇ ਵੀਡੀਓ ਕਾਫੀ ਲੇਟ ਆ ਰਹੀਆਂ ਵਾ, ਜਿਸ ਕਾਰਨ ਕੰਮ ਕਾਫੀ ਮੇਰਾ ਪੈਂਡਿੰਗ ਪਿਆ YouTube ਦਾ, ਜਿਹੜਾ ਵੀ ਆਪਣੇ ਕੰਟੈਂਟ ਵਾ, ਮੇਲੇ ਤਿਉਹਾਰ ਤੇ ਹੋਰ ਮੇਰੀਆਂ ਵੀਡੀਓ ਵੀ ਆਊਗੀਆਂ ਵਿੱਚ। ਤੇ ਹੁਣ ਮੇਰੀ ਪਿੰਡ ਦੀ ਸੈਰ ਵੀ ਵੀਡੀਓ ਜਲਦੀ ਆਊਗੀ, ਤੁਹਾਡੇ ਤੱਕ ਪਹੁੰਚਾਊਂਗਾ ਮੈਂ, ਪੂਰੀ ਪੂਰੀ ਕੋਸ਼ਿਸ਼ ਵਾ। ਤੇ ਜਾਂਦੇ ਜਾਂਦੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ, ਓਕੇ ਜੀ।